ਕੁਛ ਹੋਈ ਜਾਵੇ ਸਾਡੇ ਮਾਨਸਾ ਦਾ ਕੋਈ ਗੇੜਾ ਵੀ ਨਹੀਂ ਮਾਰਦਾ। ਨਾਜਰ ਜਿੱਤਿਆ ਸੀ ਉਹ ਦੂਜੇ ਪਾਸੇ ਵੱਜ ਗਿਆ। ਇਹ ਸਿੰਗਲਾ ਕੱਢਤਾ।
ਹੂੰ
ਇਹਨਾਂ ਨੇ ਤਾਂ ਬਿਲਬੁਲ ਕਰਤੇ ਮਾਫ।
ਅੱਛਾ ਬਦਲਾਅ ਦਾ ਫਰਕ ਲੱਗਦਾ ਹੈ?
ਹੈਗਾ ਫਰਕ। ਕਾਂਗਰਸ ਨੇ ਤਾਂ ਯਾਰ ਸਾਰੀ ਉਮਰ ਦੀਆਂ ਵੋਟਾਂ ਪਾਈਏ ਨੇ ਸਾਡਾ ਮੇਰਾ ਤਾਂ ਕੁਛ ਕੀਤਾ ਨਹੀਂ।
ਤੇ ਅਕਾਲੀ ਦਲ ਦੇ ਕੰਮ ਵਧੀਆ ਲੱਗਦੇ ਆ?
ਅਕਾਲੀ ਹਜੇ ਚੰਗੇ ਕੰਮ ਕਰਕੇ।
ਕਾਂਗਰਸੀ?
ਕਾਂਗਰਸ ਬਿਲਕੁਲ ਨਹੀਂ ਕਰਿਆ।
ਤੇ ਆਮ ਆਦਮੀ?
ਆਮ ਆਦਮੀ ਵੀ ਕਰਕੇ ਕੁਛ।
ਕਰ ਗਈ
ਘੰਟੇ ਲੈਣੇ ਨੇ 24 ਘੰਟੇ।
ਅੱਛਾ।
ਜੱਟ ਨੂੰ ਕੀ ਚਾਹੀਦਾ? ਪਾਣੀ ਚਾਹੀਦਾ ਜੱਟ ਨੂੰ।
ਅੱਛਾ।
ਹਾਂ, 24 ਘੰਟੇ ਲੈਟ ਨਹੀਂ ਆਉਂਦੀ। ਆਹ ਤੇ ਬਾਦਲ ਕੇ ਤੇ ਬਾਦਲ ਕੇ ਕੋਠੀਆਂ ਵੇਚ ਕੇ ਖਾ ਗਏ, ਸਾਰਾ ਕੁਝ ਵੇਚ ਕੇ ਖਾ ਕੇ ਛੱਡ ਗਏ ਇਹਨਾਂ ਨੇ।
ਚੰਗਾ ਅੱਜ ਦੀ ਘੜੀ ਦੇ ਵਿੱਚ ਸਾਡਾ ਪੰਜਾਬ ਚੰਗਾ ਆਮ ਆਦਮੀ ਨੂੰ ਪਸੰਦ।
ਕੀ ਕਿਹਨੂੰ ਚੰਗਾ ਸਮਝਦੇ ਜੀ?
ਆਮ ਆਦਮੀ ਨੂੰ ਜੀ।
ਅਕਾਲੀ ਨੂੰ?
ਅਕਾਲੀ ਨੂੰ।
ਹਾਂ, ਰੁਜ਼ਗਾਰ ਚਾਹੀਦਾ, ਰੁਜ਼ਗਾਰ ਜੀ, ਰੁਜ਼ਗਾਰ।
ਵੀ ਮੁਫਤ ਨਹੀਂ ਚਾਹੀਦਾ ਕਿਸੇ ਨੂੰ?
ਹਾਂ, ਮੁਫਤ ਨਹੀਂ ਕੰਮ।
ਲੋਕ ਸਭਾ ਚੋਣਾਂ ਨੇ ਤੇ ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਖਾਰੇ ਪਹੁੰਚੇ ਆ ਤੇ ਲੋਕਾਂ ਤੋਂ ਜਾਣਦੇ ਆ ਕਿ ਕਿਹੜੀ ਸਰਕਾਰ ਨੇ ਹੁਣ ਤੱਕ ਵਧੀਆ ਕੰਮ ਕੀਤਾ ਹੈ ਤੇ ਕਿਹਦੇ ਕੰਮ ਉਹਨਾਂ ਨੂੰ ਜਿਹੜੇ ਵਧੀਆ ਨਹੀਂ ਲੱਗੇ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਕੌਣ ਮੁੜ ਤੋਂ ਬਣਾ ਸਕਦਾ ਤੇ ਕਿਹਨੇ ਪੰਜਾਬ ਅਸਲ ਦੇ ਵਿੱਚ ਲੁੱਟਿਆ। ਸਾਰੀ ਗੱਲਬਾਤ ਕਰਦੇ ਆ। ਪਿੰਡ ਖਾਰੇ ਪਹੁੰਚੇ ਆ। ਬਜ਼ੁਰਗ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ।
ਦਰਸ਼ਨ ਜੀ, ਦੱਸੋ ਵੀ ਕੀ ਲੱਗਦਾ ਚੋਣਾਂ ਦਾ ਪ੍ਰਚਾਰ ਸ਼ੁਰੂ ਹੋ ਗਿਆ?
ਯਾਰ ਕੁਛ ਹੋਈ ਜਾਵੇ, ਸਾਡੇ ਮਾਨਸਾ ਦਾ ਕੋਈ ਗੇੜਾ ਵੀ ਨਹੀਂ ਮਾਰਦਾ।
ਹੈ ਜੀ?
ਸਾਡੇ ਤਾਂ ਮਾਨਸਾ ਦਾ ਕੋਈ ਗੇੜਾ ਵੀ ਨਹੀਂ ਮਾਰਦਾ।
ਕਿਉਂ?
ਦੇਖ ਲਓ ਕੋਈ ਮੰਤਰੀ ਨਹੀਂ, ਇੱਕ ਦੀ ਉਹ ਵੀ ਫੇਲ ਹੋ ਗਿਆ।
ਮੰਤਰੀ ਨਹੀਂ ਕੋਈ
ਹੈ ਜੀ?
ਨਾਜਰ ਜਿੱਤਿਆ ਸੀ ਉਹ ਦੂਜੇ ਪਾਸੇ ਵੱਜ ਗਿਆ ਇਹ ਸਿੰਗਲਾ ਕੱਢਤਾ ਸਾਡਾ ਤਾਂ ਬਦਨਾਮ ਹੋ ਗਿਆ ਜ਼ਿਲ੍ਹਾ।
ਹੂੰ ਹੂੰ ਅੱਛਾ ਅੱਛਾ, ਕਿਹਦੀ ਸਹੂਲਤਾਂ ਹੁਣ ਤੱਕ ਵਧੀਆ ਲੱਗੀਆਂ, ਕਿਹੜੀ ਪਾਰਟੀ?
ਹਾਂ ਸਹੂਲਤਾਂ ਇਹਨੇ ਫਾਇਦਾ ਕਰਤਾ, ਇਹਨੇ ਬਿੱਲ ਜੇ ਮਾਫ ਕਰਤੇ।
ਹੈ ਜੀ?
ਇਹਨੇ ਬਿੱਲਾਂ ਦਾ ਫਾਇਦਾ ਕਰਿਆ।
ਅੱਛਾ
ਜ਼ਿਮੀਂਦਾਰ ਅਸੀਂ ਨਾਲ ਰਲਾ ਤੇ ਦੂਜਿਆਂ ਨੇ, ਤੇ ਪਹਿਲਾਂ ਸਾਨੂੰ ਕੋਈ ਛੋੜ ਨਹੀਂ ਤੀ ਜ਼ਿਮੀਂਦਾਰਾਂ ਨੂੰ।
ਅੱਛਾ ਅੱਛਾ ਅੱਛਾ, ਅਕਾਲੀ ਦਲ ਦੇ ਕੰਮ ਕਿਵੇਂ ਦੇਖਦੇ ਹੋ?
ਹੂੰ। ਅਕਾਲੀ ਦਲ ਨੇ ਵਧੀਆ ਵੋਟ- ਮੋਟਰਾਂ ਦਿੱਤੀਆਂ ਨੇ, ਉਹਨਾਂ ਨੇ ਵੀ ਕਰਿਆ।
ਅੱਛਾ, ਕਾਂਗਰਸ
ਕਾਂਗਰਸ ਨੇ ਤਾਂ ਯਾਰ ਸਾਰੀ ਉਮਰ ਦੀਆਂ ਵੋਟਾਂ ਪਾਈਏ ਨੇ ਸਾਡਾ ਮੇਰਾ ਤਾਂ ਕੁਛ ਕੀਤਾ ਨਹੀਂ।
ਹੂੰ ਅੱਛਾ ਫਿਰ ਆਮ ਆਦਮੀ ਪਾਰਟੀ?
ਹਾਂ ਇਹਨਾਂ ਨੇ ਤਾਂ ਬਿਲਕੁਲ ਕਰਤੇ ਮਾਫ।
ਅੱਛਾ ਬਦਲਾਅ ਦਾ ਫਰਕ ਲੱਗਦਾ ਹੈ?
ਹੂੰ ਹੈਗਾ ਫਰਕ।
ਅੱਛਾ ਬਜ਼ੁਰਗੋ, ਕੀ ਲੱਗਦਾ ਇਸ ਵਾਰ?
ਆਪਾਂ ਨੂੰ ਨਹੀਂ ਪਤਾ ਭਾਈ ਇਸ ਵਾਰ।
ਕੀ ਨਾਮ ਹੈ?
ਅਜੈਬ ਸਿੰਘ।
ਜੈਬ ਜੀ, ਵੋਟਾਂ ਤਾਂ ਪਾਈਆਂ ਤੁਸੀਂ ਹੁਣ ਤਾਂ ਹੀ।
ਵੋਟਾਂ ਤਾਂ ਪਾਉਂਦੇ ਰਹੇ ਹਾਂ।
ਤੇ ਫਿਰ ਐਮਪੀ ਐਮਐਲਏ ਬਣਾਏ, ਕੋਈ ਵਧੀਆ ਲੱਗਿਆ ਹੁਣ ਤੱਕ ਕੰਮ ਕਿਸੇ ਦਾ?
ਕੋਈ ਵਧੀਆ ਨਹੀਂ ਲੱਗਿਆ ਇੱਥੇ ਕਿਸੇ ਕੋਈ ਕੰਮ ਨਹੀਂ ਬਣਿਆ ਕਿਤੇ ਵੀ।
ਕਿਉਂ ਕਿਉਂ?
ਨਹੀਂ ਬਣਦਾ।
ਕਾਰਨ
ਕਾਰਨ ਕੀ ਇਹਨਾਂ ਨੂੰ ਪਤਾ ਹੋਊ ਕਾਰਨਾਂ ਦਾ ਵੀ ਕੀ ਗੱਲ ਆ ਸਰਕਾਰਾਂ ਨੂੰ।
ਅੱਛਾ।
ਸਾਨੂੰ ਕੋਈ ਪਤਾ ਨਹੀਂ।
ਤੇ ਅਕਾਲੀ ਦਲ ਦੇ ਕੰਮ ਵਧੀਆ ਲੱਗਦੇ ਆ?
ਅਕਾਲੀ ਹਜੇ ਚੰਗੇ ਕੰਮ ਕਰਕੇ।
ਕਾਂਗਰਸੀ?
ਕਾਂਗਰਸ ਬਿਲਕੁਲ ਨਹੀਂ ਕਰਿਆ।
ਤੇ ਆਮ ਆਦਮੀ?
ਆਮ ਆਦਮੀ ਵੀ ਕਰਕੇ ਕੁਛ।
ਕਰ ਗਈ।
ਹੂੰ।
ਅੱਛਾ, ਵੀ ਹੁਣ ਵਾਲੀ ਪਾਰਟੀ ਸਹੀ ਚੱਲ ਰਹੀ ਹੈ?
ਹੁਣ ਵਾਲੀ ਸਹੀ ਹੈ ਜੀ।
ਹੈ?
ਸਹੀ ਹੈ ਜੋ
ਅੱਛਾ ਬਜ਼ੁਰਗੋ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਫਿਰ ਚੋਣਾਂ ਨੂੰ?
ਬਸ ਠੀਕ ਹੈ ਜੀ, ਪਾ ਦਾਂਗੇ ਵੋਟ।
ਹੈ?
ਪਾ ਦਾਂਗੇ, ਠੀਕ ਹੈ।
ਅੱਛਾ।
ਇਹ ਕਾਂਗਰਸੀ ਨਹੀਂ ਦੱਸਦੇ ਇਹ ਕਾਂਗਰਸੀ ਨਹੀਂ ਦੱਸਦੇ ਨਹੀਂ।
ਹੈ ਜੀ? ਕਾਂਗਰਸੀ ਹੋ ਤੁਸੀਂ?
ਹਾਂਜੀ।
ਤੇ ਫਿਰ ਜੀਤ ਮਹਿੰਦਰ ਨੂੰ ਪਾਓਗੇ ਵੋਟਾਂ?
ਪਾਵਾਂਗੇ ਲਾਜ਼ਮੀ ਪਹਿਲਾਂ ਵੀ ਪਾਈਆਂ, ਹੁਣ ਵੀ ਪਾਵਾਂਗੇ।
ਹੈ ਅੱਛਾ, ਜੀਤ ਮਹਿੰਦਰ ਨੂੰ ਪਾਉਣੀਆਂ ਵੋਟਾਂ, ਜਿੱਤ ਜੂ?
ਹਾਂ, ਜਮਾਂ ਜਿੱਤੂਗਾ।
ਹੈ?
ਜਮਾ।
ਮੁਕਾਬਲਾ ਕਿਹਦੇ ਨਾਲ ਹੈ?
ਆਪ ਆਪਣੇ ਸਿਮਰਤ ਕੌਰ ਨਾਲ ਹੈ।
ਅੱਛਾ।
ਅਕਾਲੀਆਂ ਨਾਲ ਹੋਰ ਕਿਹਦੇ ਨਾਲ
ਅੱਛਾ ਅਕਾਲੀਆਂ ਦਾ ਕੰਮ ਕਿਵੇਂ ਦੇਖਦੇ ਹੋ?
ਬਸ ਤੈਨੂੰ ਦਿੰਦੇ ਹੀ ਆ, ਠੀਕ ਹੈ ਸਭ ਕੁਝ ਵੇਚ ਕੇ ਖਾ ਗਏ ਉਹ।
ਹੈ ਅੱਛਾ ਵੇਚ ਕੇ ਖਾ ਗਏ ਓਕੇ। ਬਾਈ ਜੀ ਕੀ ਅਹ, ਕੀ ਨਾਮ ਹੈ ਜੀ?
ਲੀਲਾ ਸਿੰਘ।
ਕਿਵੇਂ ਦੇਖਦੇ ਹੋ ਚੋਣਾਂ ਹੁਣ ਆਉਣ ਲੱਗ ਗਏ ਲੀਡਰ ਘਰੇ?
ਹਾਂ ਆਉਂਦੇ ਨਾ।
ਹੈ?
ਆਉਂਦੇ ਨਾ।
ਇਹ ਚੋਣਾਂ ਵੇਲੇ ਕਿਉਂ ਆਉਂਦੇ ਆ?
ਇਹ ਚੋਂ ਆਪਣੇ ਗਾਉਂ ਹੁੰਦੀ ਹੈ ਉਹ ਵੀ।
ਅੱਛਾ ਊਂ ਆਉਂਦੇ ਆ ਕਦੇ?
ਨਾ ਉਹ ਤਾਂ ਬਾਹਰ ਵੀ ਨੀ ਦੇਖਦੇ ਆ ਕੇ।
ਹੈ?
ਬਾਹਰ ਵੀ ਨੀ ਦੇਖਦੇ ਆ ਕੇ।
ਅੱਛਾ ਊਂ ਬਾਹਰ ਵੀ ਨਹੀਂ ਦੇਖਦੇ। ਅਕਾਲੀ ਦਲ?
ਅਕਾਲੀ ਦਲ ਦਾ ਅਸੀਂ ਖ- ਖਤਮਾ ਨਾ ਅਕਾਲੀ ਦਲ ਨੂੰ ਅਸੀਂ ਨਾ ਵੋਟ ਪਾਈਏ।
ਹਾਂਜੀ ਅੱਛਾ।
ਹਾਂ।
ਕਾਂਗਰਸ?
ਕਾਨਾ ਕਾਂਗਰਸ ਨੂੰ ਪਾਈਏ।
ਅੱਛਾ।
ਹਾਂ ਆਮ ਆਦਮੀ ਪਾਵਾਂਗੇ।
ਆਮ ਆਦਮੀ ਸਹੀ ਲੱਗਦੀ ਹੈ?
ਜਿਹਾਂ ਚਾ 24 ਘੰਟੇ ਲੈ ਰਹਿੰਦੇ 24 ਘੰਟੇ।
ਅੱਛਾ।
ਜੱਟ ਨੂੰ ਕੀ ਚਾਹੀਦਾ? ਪਾਣੀ ਚਾਹੀਦਾ ਜੱਟ ਨੂੰ।
ਅੱਛਾ।
ਹਾਂ 24 ਘੰਟੇ ਲਾਈਟ ਨਹੀਂ ਆਉਂਦੀ। ਚਲੋ ਹੁਣ ਬਾਅਦ ਚਲੋ ਖੇਤ ਮੇਰੇ ਨਾਲ। ਹੁਣ ਹਾਂ ਲਾਈਟ।
ਅੱਛਾ ਲਾਈਟ ਆਈ ਜਾਂਦੀ ਹੈ? ਅੱਛਾ।
ਮੋਟਰ ਵਾਲੀ 24 ਘੰਟੇ ਲਾਈਟ ਆਉਂਦੀ ਹੈ।
ਅੱਛਾ।
ਹਾਂ ਚਲੋ ਮੇਰੇ ਨਾਲ ਇੱਕ ਹੁਣ ਚਲੋ ਮੋਟਰ ਤੇ ਖਾਵਾਂ ਤੂੰ ਗੱਲ
ਅੱਛਾ ਇਹ ਫਿਰ ਕਾਂਗਰਸ ਤੇ ਅਕਾਲੀਆਂ ਤੋਂ ਕਿਉਂ ਅੱਕ ਗਏ ਲੋਕ?
ਆਪੀ ਅੱਕ ਕੇ ਜਦੋਂ ਕੋਈ ਕਰਦੀ ਨਹੀਂ।
ਹੈ?
ਕਰਦੀ ਨਹੀਂ ਕੁਛ। ਆਹ ਤੇ ਬਾਦਲ ਕੇ ਤੇ ਬਾਦਲ ਕੇ ਕੋਠੀਆਂ ਵੇਚ ਕੇ ਖਾ ਗਏ ਕੋ- ਸਾਰਾ ਕੁਝ ਵੇਚ ਕੇ ਖਾ ਕੇ ਛੱਡੇ ਗਏ ਇਹਨਾਂ ਨੇ।
ਅੱਛਾ।
ਹਾਂ ਦੱਸ ਮੈਨੂੰ ਤਾਗਾ ਫੈਕਟਰੀ ਤੇ 100 ਬੰਦਾ ਕੰਮ ਕਰਦਾ ਸੀ ਤੇ ਆਪਣਾ ਸ਼ੂਗਰ ਵੀ ਲੱਗਿਆ ਸੀ ਗੰਨੇ ਵੇਚਦੇ ਰਹੇ ਆਪ ਉੱਥੇ ਉੱਥੇ ਕੀ ਕਰਤਾ?
ਹੂੰ ਹੂੰ ਉੱਥੇ ਵੀ
ਉਹ ਵੀ ਉਹ ਵੀ ਖਾ ਗਏ ਕੋਠੀ ਵੇਚ ਕੇ ਸਾਡੀ ਖਾ ਗਏ।
ਕਿਵੇਂ?
ਕੋਠੀਆਂ ਵੇਚ ਕੇ ਸਾਡੀਆਂ ਖਾ ਗਏ ਉਹ ਵੀ ਜੇ ਕੋਠੀ ਹੁੰਦੀ ਸਾਰਾ ਕੁਝ ਵੇਚਤਾ।
ਇਹ ਸਾਰਾ ਕੁਝ ਹੀ ਵੇਚਤਾ। ਬੀਬਾ 5 ਸਾਲ ਰਹੇ ਆਏ ਕਦੇ ਉਰੇ?
ਹਾਂ ਹੈ ਨਾ।
5 ਸਾਲ ਐਮਪੀ ਰਹੇ ਅੱਛਾ ਹੁਣ ਫਿਰ ਕਿਵੇਂ ਦੇਖਦੇ ਹੋ ਅਕਾਲੀ ਦਲ ਨੂੰ?
ਕੋਈ ਨਹੀਂ ਟੂਹੀ ਨਹੀਂ ਮਾਰਦਾ ਯਾਰ ਕੋਈ ਵੀ ਨਹੀਂ ਹੁੰਦਾ। ਹੁਣ ਕੀ ਦੇਖੀ ਜਾਂਦੇ ਬਸ।
ਅੱਛਾ ਅੱਛਾ ਬਾਈ ਜੀ ਕੀ ਨਾਮ ਹੈ ਜੀ?
ਹਾਂ।
ਲਾਡੇ ਸਿੰਘ।
ਕਿਵੇਂ ਦੇਖਦੇ ਹੋ ਫਿਰ ਚੋਣਾਂ ਇਸ ਵਾਰ?
ਉਹ ਦੇਖਣਾ ਕੀ ਹੈ ਭੱਜੇ ਫਿਰਦੇ ਨੇ ਸਾਰੇ ਹੀ ਹੁਣ।
ਅੱਛਾ।
ਉਹ ਛੇ ਸੱਤ ਹੋ ਰਹੇ ਨੇ।
ਹਾਂ।
ਹੁਣ ਕੋਈ ਇਹਨਾਂ ਦਾ ਵੇਮ ਨਹੀਂ ਲੱਗਦਾ ਵੀ ਕਿਹੜਾ ਜਿੱਤੂ ਕਿਹੜਾ ਹਰੂ।
ਅੱਛਾ। ਕਿਸੇ ਦਾ ਕਿਸੇ ਦਾ ਕੰਮ ਜਚਿਆ ਹੁਣ ਤੱਕ?
ਹੋ ਬੰਦੇ ਜੱਜ ਤਾਂ ਇਹ ਕਦੇ ਮਨ ਕਿਧਰੇ ਜਾਂਦਾ ਕਦੇ ਮਨ ਕਿਧਰੇ ਜਾਂਦਾ।
ਕਿਹੜੇ ਪਾਸੇ ਮਨ ਕਰੀ ਬੈਠੇ ਹੋ ਫਿਰ?
ਉਹ ਮਨ ਤਾਂ ਕਦੇ ਕਿਧਰੇ ਹੋ ਜਾਣਾ ਕਦੇ ਕਿਧਰੇ ਹੋ ਜਾਣਾ ਇਹੋ ਜਿਹਾ ਕੋਈ ਪੱਕਾ ਮਨ ਬਣੇ ਨਹੀਂ ਕਿਤੇ।
ਅੱਛਾ।
ਹਾਂ।
ਅੱਛਾ ਰੁਜ਼ਗਾਰ ਚਾਹੀਦਾ ਜਾਂ ਮੁਫਤ ਚਾਹੀਦਾ?
ਰੁਜ਼ਗਾਰ ਤਾਂ ਚਾਹੀਦਾ ਹੀ ਹੈ ਰੁਜ਼ਗਾਰ ਤੋਂ ਬਿਨਾਂ ਕੀ ਬਣਦਾ?
ਮੁਫਤ ਚੀਜ਼ਾਂ ਚਾਹੀਦੀਆਂ ਕਿ ਰੁਜ਼ਗਾਰ?
ਮੁਫਤ ਮੁਫਤ ਵਾਲੀਆਂ ਚੀਜ਼ਾਂ
ਹੈ ਜੀ
ਮੁਫਤ ਵਾਲਾ ਨਹੀਂ ਮੁਫਤ ਵਾਲਾ ਨਹੀਂ ਚਾਹੀਦਾ ਰੁਜ਼ਗਾਰ ਕੰਮ ਕਰਨ ਵਾਲਾ ਚਾਹੀਦਾ ਹੈ।
ਹੈ ਜੀ
ਕੰਮ ਕਰਨ ਵਾਲਾ ਸਭ ਨੂੰ ਮਿਲਣਾ ਚਾਹੀਦਾ ਕੰਮ ਕਰਨਾ।
ਅੱਛਾ ਰੁਜ਼ਗਾਰ ਚਾਹੀਦਾ ਹੈ।
ਹਾਂ ਰੁਜ਼ਗਾਰ ਚਾਹੀਦਾ ਸਭ ਨੂੰ। ਹਾਂ ਠੀਕ ਹੈ ਜੀ ਹਾਂ
ਤੇ ਬਜ਼ੁਰਗੋ ਹੁਣ ਤੱਕ ਇਹ ਐਮਪੀ ਐਮਐਲਏ ਬਣਾਏ ਕਿਸੇ ਦਾ ਕੰਮ ਵਧੀਆ ਲੱਗਿਆ ਪੰਜਾਬ ਕਿਸੇ ਨੇ ਸਵਾਰਿਆ ਹੋਵੇ ਕੁਝ
ਸਾਨੂੰ ਤਾਂ ਜੀ ਵਧੀਆ ਜਿਹੜਾ ਹੋਣ ਲੱਗਿਆ ਆਖਰੀ ਤੇ ਆ ਕੇ ਆਮ ਆਦਮੀ ਨੇ ਪੰਜਾਬ ਦਾ ਕੰਮ ਕਰਿਆ ਵੀ ਸਾਨੂੰ ਬਿਜਲੀ ਬਿਜਲੀ ਲਾਈਟ ਲੂਟ ਮੁਫਤ ਫਰੀ ਦਿੱਤੀ ਹੈ ਜਿਹੜੀ ਖੇਤਾਂ ਲਈ ਵੀ ਦਿੱਤੀ ਹੈ।
ਹੂੰ। ਅੱਛਾ ਹੂੰ
ਲਾਈਟ 24 ਘੰਟੇ ਰਹਿੰਦੀ ਹੈ।
ਹੂੰ
ਪਾਣੀ ਦੀ ਜਿਵੇਂ ਦੱਸਿਆ ਵੀ ਸਾਨੂੰ ਪਾਣੀ ਦੀ ਲੋੜ ਹੀ ਹੁੰਦੀ ਹੈ ਲੋੜ ਪੂਰੀ ਹੁੰਦੀ ਹੈ।
ਅੱਛਾ
ਜਿਹੜੇ ਫੇਰ ਵੀ ਅਕਸਰ ਨੂੰ ਹੁਣ ਚੰਗਾ ਅੱਜ ਦੀ ਘੜੀ ਦੇ ਉੱਤੇ ਸਾਡਾ ਪੰਜਾਬ ਚੰਗਾ ਆਮ ਆਦਮੀ ਸਮਝ ਰਹੇ।
ਅੱਛਾ ਕੀ ਕਿਹਨੂੰ ਚੰਗਾ ਸਮਝਦੇ ਹੋ ਜੀ?
ਆਮ ਆਦਮੀ ਨੂੰ ਜੀ।
ਅਕਾਲੀ ਨੂੰ?
ਅਕਾਲੀ ਨੂੰ ਨਹੀਂ ਨਾ ਉਹਨਾਂ ਨੇ ਖਾ ਕੇ ਵੇਚ ਕੇ ਸਾਰਾ ਕੁਛ ਜੀ।
ਕਿਉਂ? ਹੈ ਜੀ।
ਵੇਚ ਕੇ ਖਾ ਕੇ ਸਾਰਾ ਕੁਛ।
ਤੇ ਕਾਂਗਰਸ
ਕਾਂਗਰਸ ਵੀ ਫਿੱਟ ਹੈ ਨਹੀਂ ਕਾਂਗਰਸ ਨੇ ਵੀ ਕਰੇ ਨਹੀਂ ਕੰਮ ਕੋਈ।
ਅੱਛਾ ਮੁਕਾਬਲਾ ਕਿਹਦੇ ਨਾਲ ਲੱਗਦਾ ਫਿਰ?
ਮੁਕਾਬਲਾ ਤਾਂ ਸਿਰ ਹਰਸਿਮਰਤ ਨਾਲ ਹੀ ਲੱਗਦਾ।
ਅੱਛਾ।
ਹਾਂ।
ਕੀ ਨਾਮ ਹੈ ਜੀ?
ਹਰਜੀਤ ਸਿੰਘ ਜੀ।
ਕਿਹਨੂੰ ਚੰਗਾ ਸਮਝਦੇ ਹੋ ਫਿਰ?
ਅਸੀਂ ਤਾਂ ਕਿਸੇ ਨੂੰ ਵੀ ਨਹੀਂ ਸਮਝਦੇ।
ਕਿਉਂ ਕਾਰਨ?
ਆਹ ਦੇਖੋ ਇਹਦੇ ਨਿਗਾਹ ਮਾਰ ਲਓ ਭਾਵੇਂ ਵੀਡੀਓ ਬਣਾ ਲਓ।
ਅੱਛਾ।
24 ਸਾਲ ਹੋ ਗਏ ਸਾਡਾ ਘਰ ਪਾਏ ਨੂੰ।
ਹੂੰ।
ਪੰਚਾਇਤਾਂ ਵੀ ਸਾਡੀਆਂ ਆਪਦੀਆਂ ਹੁੰਦੀਆਂ ਰਹੀਆਂ ਨੇ ਸਰਕਾਰਾਂ ਵੀ ਆਪਦੀਆਂ ਹੋ ਰਹੀਆਂ ਨੇ ਆਹ ਦੇਖ ਲਓ ਨਿਗਾਹ ਮਾਰ ਲਓ ਕਿਹਨੂੰ ਚੰਗਾ ਕਹਾਂਗੇ।
ਅੱਛਾ ਅੱਛਾ ਕਿਸੇ ਨੇ ਨਹੀਂ ਕੰਮ ਕੀਤਾ?
ਕਿ ਆਹ ਦੇਖ ਤੂੰ ਨਿਗਾਹ ਮਾਰ, ਉਹ ਘਰ ਆ ਮੇਰਾ ਅੱਗੇ ਸਾਡੇ ਤਿੰਨ ਘਰ, ਚਾਰ ਤਿੰਨ ਘਰ ਨੇ।
ਅੱਛਾ ਹੂੰ ਵੀ ਭਰੋਸਾ ਜਿਹਾ ਉੱਠ ਗਿਆ।
ਆਹ ਕੁਛ ਹੈ ਸਾਡੇ ਕੋਲ ਤਾਂ ਸਭ ਜਮਾ ਯਕੀਨ ਨਹੀਂ ਕਿਸੇ ਤੇ ਵੀ।
ਅੱਛਾ, ਮੁਫਤ ਸਹੂਲਤਾਂ ਕਿ ਰੁਜ਼ਗਾਰ ਚਾਹੀਦਾ?
ਅਸੀਂ ਤਾਂ ਕੰਮ ਕਰਕੇ ਖਾਣਾ ਬਾਈ ਜੀ, ਮੁਫਤ ਦਾ ਸਾਨੂੰ ਵਿਰੋਧਾਂ ਸੀ ਦਾ।
ਅੱਛਾ, ਵੀ ਰੁਜ਼ਗਾਰ ਚਾਹੀਦਾ।
ਰੁਜ਼ਗਾਰ ਚਾਹੀਦਾ ਸਾਨੂੰ ਤਾਂ। ਅਸੀਂ ਤਾਂ ਆਪਦੀ ਮਿਹਨਤ ਕਰਕੇ ਖਾ ਰਹੇ ਹਾਂ।
ਵੀ ਅੱਛਾ, ਵੀ ਮੁਫਤ ਦੀ ਲੋੜ ਨਹੀਂ।
ਨਾ ਨਾ। ਮੁਫ਼ਤ।
ਅੱਛਾ ਇੱਕ ਇੱਕ ਚੀਜ਼ ਹੋਰ ਆ ਵੀ ਧਰਮ ਦੇ ਨਾਂ ਤੇ ਰਾਜਨੀਤੀ ਕਰਨੀ ਚਾਹੀਦੀ ਹੈ?
ਅਸੀਂ ਤਾਂ ਸਹਿਮਤ ਨਹੀਂ ਜੀ ਇਸ ਚੀਜ਼ ਦੇ ਉਹ ਤਾਂ ਜਿਹੜੇ ਕਰਕੇ ਕਰਕੇ ਜਿਹੜੇ ਹੁਣ ਉਹਦਾ ਤੋਂ ਬਾਦਲ ਕਹਿੰਦੇ ਹੋਰ ਕਿਹਨੇ ਕੀਤੀ ਹੈ?
ਹੈ ਕਿਹਨੇ ਕੀਤੀ? ਅੱਛਾ, ਹੋਣੀ ਚਾਹੀਦੀ ਹੈ?
ਨਾ, ਹੋਣੀ ਨਹੀਂ ਚਾਹੀਦੀ।
ਧਰਮ ਦੀ ਲੋੜ ਤਾਂ ਨਹੀਂ ਇਸ ਚੋਣਾਂ ਦੇ ਵਿੱਚ?
ਨਾ, ਧਰਮ ਦੀ ਲੋੜ ਨਹੀਂ ਹੈਗੀ, ਇਹ ਤਾਂ ਵੋਟਾਂ ਲੈਣ ਦੇ ਮਾਰੇ ਜੋੜਦੇ
ਹਾਂਜੀ।
ਧਰਮ ਦੀ ਲੋੜ ਤਾਂ ਕੋਈ ਨਹੀਂ ਚੋਣਾਂ ਦੇ ਵਿੱਚ।
ਹਨਾ
ਇਹ ਤਾਂ ਸਿਆਸੀ ਪਾਰਟੀਆਂ ਹੁੰਦੀਆਂ ਨੇ।
ਓਕੇ ਤੇ ਰੁਜ਼ਗਾਰ ਹੀ ਚਾਹੀਦਾ ਸਾਰਿਆਂ ਨੂੰ ਲਗਭਗ?
ਓਕੇ। ਹਾਂ, ਰੁਜ਼ਗਾਰ ਚਾਹੀਦਾ
ਹਾਂਜੀ ਹਾਂ।
ਹੈ ਜੀ ਵੀ ਮੁਫਤ ਨਹੀਂ ਚਾਹੀਦਾ ਕਿਸੇ ਨੂੰ?
ਰੁਜ਼ਗਾਰ ਜੀ ਰੁਜ਼ਗਾਰ। ਹਾਂ, ਮੁਫਤ ਨਹੀਂ, ਕੰਮ ਕਰਕੇ ਕੰਮ ਕਰਕੇ ਖਾਈਏ।
ਫਿਰ ਆਹ ਕੰਮ ਕਰਕੇ ਖਾਈਏ ਸਹੀ ਗੱਲ ਆ ਸਹੂਲਤਾਂ ਦੀ ਗੱਲ ਕਰੀਏ, ਹੈਗੀਆਂ ਪਿੰਡ 'ਚ ਸਾਰਾ ਕੁਝ ਹੈਗਾ ਪੂਰਾ?
ਹਾਂ ਜੀ ਹੈਗੀਆਂ ਡਿਊਟੀਆਂ ਡਾਟੀਆਂ ਸਭ ਸਹੂਲਤਾਂ ਹੈਗੀਆਂ ਨੇ।
ਜ਼ਿਮੀਂਦਾਰ ਦਾ ਫਾਇਦਾ ਬਾਦਲ ਨੇ ਕੀਤਾ ਜਿਹੜੀਆਂ ਮੋਟਰਾਂ ਦਿੱਤੀਆਂ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ।
ਹੈ ਇਹ ਤਾਂ ਗੱਲ ਸਾਰੇ ਕਹਿੰਦੇ ਵੱਡੇ ਬਾਦਲ ਨੇ ਕੰਮ ਕੀਤੇ ਸੀ, ਉਹ ਤੋਂ ਬਾਅਦ ਨਹੀਂ ਹੋਏ।
ਹਾਂ ਵੱਡੇ ਬਾਦਲ ਨੇ ਕੀਤੇ ਤੇ
ਹਾਂ
ਹੈ ਜੀ।
ਵੱਡੇ ਬਾਦਲ ਨੇ ਕੀਤੇ ਤੇ
ਉਸ ਤੋਂ ਬਾਅਦ ਤਾਂ ਫਿਰ ਉਸ ਤੋਂ ਬਾਅਦ ਤਾਂ ਸਰਕਾਰ ਹੀ ਆਈ ਇਹਨਾਂ ਦੀ, ਇਸ ਤੋਂ ਪਹਿਲਾਂ ਕੰਮ ਕੀ ਕਰਨਗੇ?
ਹੂੰ
ਤੇ ਸਰਕਾਰ ਉਹ ਫੇਰ ਪਤਾ ਲੱਗੂ ਇਹਨਾਂ ਦਾ ਵੀ ਇਹਨਾਂ ਨੇ ਕੋ ਕਰਿਆ ਕਿ ਨਾ ਕਰਿਆ।
ਹੈ ਫਿਰ ਸਰਕਾਰ ਵਿਧਾਨ ਸਭਾ ਵੇਲੇ ਲੋਕਾਂ ਨੇ ਪਿਆਰ ਕਿਉਂ ਨਹੀਂ ਦਿੱਤਾ?
ਉਹਦੇ ਵੇਲੇ ਦਾ ਕੰਮ ਖੋਲ ਵਿਧਾਨ ਸਭਾ ਵੇਲੇ ਬਸ ਉਹ ਪਿਛਲੀ ਜਿਹੜੀ ਉਹ ਹੈ ਮਾੜਾ ਮੋਟਾ ਇਹਨਾਂ ਨੇ ਪਿਛਲੇ ਪਲਾਂਟ ਜਦੋਂ ਇਹਨਾਂ ਨੂੰ ਨਹੀਂ ਕੰਮ ਹੋਇਆ ਉਸੇ ਕਰਕੇ ਲੋਕ ਨਾਰਾਜ਼ ਹੋ ਗਏ।
ਹੂੰ ਅੱਛਾ, ਕੀ ਗਲਤੀਆਂ ਲੱਗਦੀਆਂ?
ਗਲਤੀਆਂ ਤਾਂ ਬਥੇਰੀਆਂ ਹੁੰਦੀਆਂ ਨੇ ਵਿੱਚ ਹੀ, ਹੁਣ ਕਿਹੜੀਆਂ ਕਿਹੜੀਆਂ ਗਲਤੀਆਂ ਦੱਸੂ।
ਹਾਂ, ਤਾਂ ਸਿਆਣੇ ਹੋ ਗਏ ਪਹਿਲਾਂ ਨਾਲੋਂ?
ਉਹ ਪਹਿਲੇ ਨਾਲ ਹੁਣ ਦਾ ਪਹਿਲੇ ਨਾਲ ਤਾਂ ਬਹੁਤ ਫਰਕ ਪੈ ਗਿਆ।
ਹੈ?
ਉਹ ਪਹਿਲੇ ਨਾਲੋਂ ਤਾਂ ਬਹੁਤ ਫਰਕ ਪੈ ਗਿਆ ਹੁਣ।
ਤੁਸੀਂ ਦਸ ਦਸ ਵੀਹ ਵੀਹ ਪੜੇ ਹੋਵੋਗੇ ਹੁਣ ਤੁਸੀਂ ਨਹੀਂ ਸਿਆਣੇ ਹੋਏ?
ਹੂੰ ਬਿਲਕੁਲ।
ਤੁਸੀਂ ਸਿਆਣੇ ਹੋ।
ਇਹ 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 ਚੀਜ਼ ਜਿਹੜੀ ਹੁਣ ਸਿਆਣ ਪਾਈ ਹੈ ਸ਼ਹਿਰਾਂ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ ਲੱਗਦਾ ਨਹੀਂ ਵੀ ਕਿਤੇ ਠੋਕਰਾਂ ਖਾ ਕੇ ਬੰਦਾ ਸਿਆਣਾ ਹੋ ਗਿਆ?
ਪਹਿਲਾਂ ਪਹਿਲਾਂ ਬੁੜੇ ਬੰਦੇ ਤੇ ਕੋਈ ਜਾਣਦੇ ਨੂੰ ਵਾਲਾ ਜਾਣਦਾ ਨਹੀਂ ਸੀ ਪਹਿਲਾਂ
ਹਾਂ। ਪਹਿਲਾਂ ਗੱਲਾਂ 'ਚ ਆ ਜਾਂਦੇ ਸੀ।
ਉਹ ਕਹਿੰਦੇ ਹੈ
ਜਿੱਧਰ ਆਹ ਪਾਰਟੀ ਤੁਰੇ ਫਿਰਦੇ ਸੀ, ਪਾਰਟੀ ਸਾਡੀ ਕਾਂਗਰਸ ਦੀ ਪਾਰਟੀ ਆਉਂਦੀ।
ਪਹਿਲਾਂ ਹਾਂ।
ਅਨਪੜ੍ਹ ਲੋਕ ਤੇ ਜੇ ਕਲੀਡਾ ਆ ਜਾਂਦਾ ਬੜਾ ਹੁੰਦਾ, ਜੇ ਕਿ ਥਾਣੇਦਾਰ ਆ ਜਾਂਦਾ ਐਂ ਕਰੀ ਜਾਂਦੇ ਐਂ ਹੁੰਦੇ ਤੇ ਦੇਸੀ ਲੋਕ ਤੇ।
ਅੱਛਾ ਹੁਣ ਹੁਣ ਨਹੀਂ ਹੁਣ ਤਾਂ ਨਹੀਂ ਚੱਲਦੇ ਲਾਰੇ?
ਹੁਣ ਨਹੀਂ ਕਰਦੇ
ਹੁਣ ਥਾਣੇਦਾਰ ਨਾਲ ਹੱਥ ਮਿਲਾਉਂਦੇ ਨੇ ਜਾ ਕੇ
ਹੈ
ਹੁਣ ਨਹੀਂ ਕਰਦੇ, ਵੱਜ ਗਿਆ ਤੇ ਮੇਰੇ ਤੇ।
ਅੱਛਾ ਹੁਣ ਤਾਂ ਨਹੀਂ ਲਾਰੇ
ਹੁਣ ਥਾਣ ਹੁਣ ਥਾਣੇਦਾਰ ਨਾਲ ਹੱਥ ਮਿਲਾਉਂਦੇ ਕਹਿੰਦੇ ਆਓ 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 ਜੀ ਆਓ ਬੈਠੋ ਚਾਹ ਪਾਣੀ ਪੀਓ।
ਅੱਛਾ ਹੁਣ ਵਿੱਚ ਵੱਜਦੇ ਆ
ਹਾਂ, ਹੁਣ ਵਿੱਚ ਵੱਜਦੇ ਨੇ।
ਤਾਂ ਤੁਸੀਂ ਵੀ ਸੁਣੀਆਂ ਇਹ ਗੱਲਾਂ ਪਿੰਡ ਖਾਰਾ ਗਾ ਤੇ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖੀ ਹੈ ਕਮੈਂਟਾਂ 'ਚ ਆਪਣੀ ਰਾਏ ਵੀ ਕਰਿਓ ਸਾਂਝੀ ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।